ਕਰੂੰ ਸ਼੍ਰੀ ਵਿਕਾਸ ਉੱਪਲ ਜੀ ਦਾ ਵੀ ਸਨਮਾਨ ਕਰਨਗੇ ਸਾਡੇ ਬਾਬਾ ਜੀ ਤੇ ਸੁਪਰੀ।
ओम विष्णु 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 नमः परमात्म तत्य भूमि जम्बूद्वीपे भारतवर्षे कुमारका खंड हरियावर्ते कलि युगे कलि प्रथम चरणे जम्बूद्वीपे भारत नगरे पंजाब नगरे श्री रामतलाई छपार पिंडस्य श्री रामतलाई स्थान चौकी पर छोड़ देंगे, किशमिश भी छोड़ देंगे साथ में। ओम दानी पूजा समर्पयामि भ्यो नमः। जल लेकर के छोड़ देंगे, जल फूल से जल छीटेंगे। ओम आचमनीयम जलम समर्पयामि श्री गणेशाम्बिकाय नमः। ओम दानी पूजार्थम समर्पयामि भ्यो नमः। ओम वेद सूक्त समाप्तं जगो पवित्रं वास्तु गोविंद तुभ्यमेव समर्पयामि। आगच्छयाटिष्टाभ्यो नमः। हाथ में चावल फूल और जल लेकर के संकल्प करेंगे, अपना अपना नाम रखेंगे, पत्नी का नाम रखेंगे, गोत्र रखेंगे।
ਤੁਸ਼ਾਰ ਜਿੰਦਲ ਜੀ ਦਾ ਸਨਮਾਨ ਮੈਂ ਬੇਨਤੀ ਕਰਦਾ ਈਓ ਸਾਹਿਬ ਆਓ ਜੀ, ਨਾਲ ਆਓ ਜੀ ਤੁਸੀਂ ਵੀ। ਉਹਨਾਂ ਨਾਲ ਸਾਡੇ ਡੀਐਸਪੀ ਸਾਹਿਬ ਤੇ ਸਾਡੇ ਇੰਟੈਲੀਜੈਂਸੀ ਤੋਂ ਸਾਡੇ ਆਪਣੇ ਵੀਰ ਅੱਜ ਪਹੁੰਚੇ ਨੇ, ਨਿੱਘਾ ਸਵਾਗਤ। ਸਾਡੀ ਨਾ ਕੋਈ ਇੰਟੈਲੀਜੈਂਸੀ ਲਿਖਦੀ ਹੋ ਜੀ। ਔਰ ਬੱਲੂ ਜੀ, ਉਹ ਵੀ ਕਿਰਪਾ ਕਰਕੇ ਮੰਚ ਤੇ ਆਉਣ। ਔਰ ਰਿੰਕੂ ਗਰਗ ਜੀ, ਸਾਡੀ ਆਮ ਆਦਮੀ ਪਾਰਟੀ ਦੀ ਮਹਿਲਾ ਸ਼ਕਤੀ ਕਿੱਥੇ ਗਈ ਜੀ? ਆਓ ਤੁਸੀਂ ਵੀ ਆਓ ਜੀ ਇੱਕ ਮਿੰਟ। ਔਰ ਸ਼ਕਤੀ ਇੰਡਸਟਰੀ ਤੋਂ ਸਾਡੇ ਜਗਦੀਸ਼ ਜੀ, ਬੱਲੂ ਜੀ ਅੱਗੇ ਆਓ ਜੀ। ਆਓ ਬੱਲੂ ਜੀ, ਸਾਡੇ ਵੀਰ, ਉਹਨਾਂ ਦਾ ਬਹੁਤ ਸਹਿਯੋਗ। ਆਰ ਆਰ ਐਗਰੋ ਫੂਡਸ ਤੋਂ ਉਹਨਾਂ ਦਾ ਵੀ ਸਨਮਾਨ ਕੀਤਾ ਜਾਊਗਾ। ਰਿੰਕੂ ਗਰਗ ਜੀ ਵੀ ਆਉਣ ਮੰਚ ਤੇ ਸਨਮਾਨ ਕਰਨ ਲਈ, ਸ਼੍ਰੀ ਹੈਪੀ ਬਾਬਾ ਜੀ ਉਹਨਾਂ ਦੇ ਨਾਲ। ਔਰ ਸਾਡੇ ਸੁਚੇਤ ਸਿੰਗਲਾ ਜੀ, ਉਹ ਵੀ ਅੱਜ ਦੋ ਭਜਨ ਤੁਹਾਨੂੰ ਸੁਣਾਉਣਗੇ। ਮੇਰੇ ਵੱਡੇ ਵੀਰ, ਸਵੇਰ ਉਹਨਾਂ ਦਾ ਮਨ ਸੀ ਅੱਜ, ਕਹਿੰਦੇ ਅੱਜ ਮੈਂ ਵੀ ਸ਼੍ਰੀ ਬਾਂਕੇ ਬਿਹਾਰੀ ਜੀ ਦਾ ਭਜਨ ਸੁਣਾਉਣਾ। ਸਾਡੇ ਭਾਬੀ ਜੀ ਖੁਸ਼ ਹੋ ਗਏ ਵੀ ਅੱਜ ਅਸੀਂ ਉਹਨਾਂ ਦਾ ਭਜਨ ਸੁਣਾਂਗੇ। ਔਰ ਜਗਦੀਸ਼ ਗੋਇਲ ਅੰਕਲ ਜੀ,
ਛਪਾਰ ਪਿੰਡ ਦੇ ਵਿੱਚ ਲੁਧਿਆਣੇ ਜ਼ਿਲ੍ਹਾ ਪੈ ਜਾਂਦਾ ਵਾ।
ਸੋ ਇਸ ਤੋਂ ਬਾਅਦ ਬਹੁਤ ਹੀ ਪਿਆਰੀ ਜੀ ਤੁਹਾਨੂੰ
ਤੁਹਾਨੂੰ ਦਿਖਾਉਣੇ ਆ ਕਿਸੇ ਚੈਨਲ ਦੇ ਉੱਤੇ ਤੇ
ਸਾਡੇ ਆਮ ਆਦਮੀ ਪਾਰਟੀ ਦੀ ਮਹਿਲਾ ਸ਼ਕਤੀ ਰਿੰਕੂ ਗਰਗ ਜੀ, ਉਹਨਾਂ ਦਾ ਵੀ ਸਨਮਾਨ। ਔਰ ਦੇਸ਼ ਰਾਜ ਜੀ ਸਾਡੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਅਸੀਂ ਨਿੱਘਾ ਚੀਮਾ ਸਾਹਿਬ ਆਏ ਨੇ ਆਮ ਆਦਮੀ ਪਾਰਟੀ ਤੋਂ। ਦੇਸ਼ ਰਾਜ ਜੀ, ਨਹੀਂ ਲੇਟ ਹੋ ਗਏ, ਅਸੀਂ ਕਲੇਸ਼ ਪਾ ਲੈਣਾ। ਅੱਗੇ ਪਿੱਛੇ ਤੁਸੀਂ ਪਾਉਂਦੇ ਹੋ, ਅੱਜ ਅਸੀਂ ਪਾ ਲੈਣਾ। ਬੇਨਤੀ ਹੈ, ਨਿੱਘਾ ਸਵਾਗਤ ਜੀ ਆਇਆਂ ਨੂੰ, ਸਾਡੇ ਦਰਮਿਆਨ ਪਹੁੰਚੇ ਨੇ।
ਤੋਂ ਲੋਕਾਂ ਦੇ ਰਿਸ਼ਤੇਦਾਰ ਹੁੰਦੇ ਨੇ ਜੋ ਵਿਆਹ ਇੱਕੀ ਲੜਕੀਆਂ ਦੇ ਕੀਤਾ ਰਿਸ਼ਤੇਦਾਰ ਤਕਰੀਬਨ
ਔਰ ਸਾਡੇ ਮਾਤਾ ਜੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਨੇ, ਹੈਪੀ ਬਾਬਾ ਜੀ ਦੇ ਮਾਤਾ ਜੀ। ਅਸੀਂ ਜੀ ਆਇਆਂ ਨੂੰ ਆਖਦੇ ਮਾਤਾ ਜੀ ਦਾ।
ਸਿੰਘ ਗੁਰਮੁਖ ਚੈਨਲ ਦੇ ਉੱਤੇ।
ਕਈ ਵਾਰ ਜਦੋਂ ਬਾਬਾ ਜੀ ਸਾਨੂੰ ਨਹੀਂ ਮਿਲਦੇ ਨਾ, ਫਿਰ ਅਸੀਂ ਵੱਡੀ ਸ਼ਕਤੀ ਕੋਲ ਚਲੇ ਜਾਈਦਾ। ਕਿੱਥੇ ਨੇ ਜੀ, ਪਤਾ ਕਰੋ। ਔਰ ਵਿਪਨ ਸੇਠੀ ਜੀ, ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਦੇ ਹਾਂ, ਉਹਨਾਂ ਦਾ ਵੀ ਸਨਮਾਨ ਕਿਰਪਾ ਕਰਕੇ ਵਿਪਨ ਸੇਠੀ ਜੀ।
ਛਪਾਰ ਦਾ ਲੁਧਿਆਣਾ ਜ਼ਿਲ੍ਹਾ ਪੈਂਦਾ ਪੈ ਜਾਂਦਾ ਵਾ। ਇੱਥੇ ਹੈਪੀ ਬਾਬਾ ਤਕਰੀਬਨ ਹਰੇਕ ਸਾਲ ਇੱਕੀ ਲੜਕੀਆਂ ਦੇ ਵਿਆਹ ਤਕਰੀਬਨ ਕਰਦੇ ਨੇਗੇ।
ਔਰ ਸਾਡੇ ਚਾਚਾ ਜੀ ਝਨੇਰ ਵਾਲੇ, ਉਹਨਾਂ ਦਾ ਵੀ ਸਨਮਾਨ ਕੀਤਾ ਜੋ ਅੰਕਲ ਜੀ ਦਾ।
ਇੱਕੀ ਲੜਕੀਆਂ ਦੇ ਜਿਹਨਾਂ ਵਿਆਹ ਤਕਰੀਬਨ ਹਰੇਕ ਸਾਲ ਕਰਨਗੇ।
ਸਾਡੇ ਸ਼ੋਕ ਚਾਚਾ ਜੀ ਝਨੇਰ ਵਾਲੇ, ਉਹਨਾਂ ਦਾ ਵੀ ਸਨਮਾਨ। ਚਾਚਾ ਜੀ ਆਣਾ ਕਰਿਆ ਕਰੋ, ਇਹ ਆਸ਼ੀਰਵਾਦ ਹੁੰਦਾ।
ਤੇ ਦੂਰੋਂ ਨੇੜਿਓਂ ਤਕਰੀਬਨ ਇੱਥੇ
ਆਓ ਜੀ ਆਓ।
ਸਮਾਜ ਸੇਵਾ ਸੁਸਾਇਟੀ ਤੋਂ ਵਿਜੇ ਜੀ ਨੂੰ ਵੀ ਆ, ਪੂਰੀ ਟੀਮ ਆ ਜਾਏ ਪਲੀਜ਼, ਆਪਣਾ ਸਨਮਾਨ ਲੈ ਕੇ ਜਾਣ। ਸਮਾਜ ਸੇਵਾ ਸੁਸਾਇਟੀ
ਜਿਹੜੇ ਨਵੇਂ ਆਏ ਨੇ ਮੇਰੇ ਵੀਰ ਚੈਨਲ ਨੂੰ
ਔਰ ਸਾਡੇ ਬਿੱਲਾ ਚਾਚਾ ਜੀ, ਉਹਨਾਂ ਦਾ ਵੀ ਸਨਮਾਨ।
ਸਬਸਕ੍ਰਾਈਬ, ਲਾਈਕ, ਕਮੈਂਟ ਕਰਕੇ ਆਪਣੇ ਰਾਏ ਕਿਉਂਕਿ ਰਾਏ ਨਾਲ ਹੌਸਲਾ ਵਾ ਤਕਰੀਬਨ ਹੌਸਲੇ ਦੇ ਨਾਲ
ਉਸ ਤੋਂ ਬਾਅਦ ਧੁਨਾਂ ਬਿਲਕੁਲ ਸਟਾਰਟ ਨੇ ਜੀ, ਆਖਰੀ ਸਨਮਾਨ ਆ। ਉਸ ਤੋਂ ਬਾਅਦ ਬ੍ਰੇਕ, ਥੋੜੀ ਦੇਰ ਤੋਂ ਬਾਅਦ ਕਾਲੂ ਜੀ ਤੁਹਾਡੇ ਦੋਨੇ ਗੀਤ ਲੱਗਣਗੇ ਜੀ, ਜਿਹੜੇ ਤੁਸੀਂ ਕਹਿੰਦੇ ਉਹੀ ਲੱਗਣਗੇ, ਦਿਲਜੀਤ ਦੋਸਾਂਝ ਹੀ ਲੱਗਣਗੇ। ਬਹੁਤ ਡਿਮਾਂਡ ਆ ਜੀ ਇਹਨਾਂ ਦੀ, ਫੇਵਰਟ ਇਹਨਾਂ ਦਾ ਸਾਡੇ ਕਾਲੂ ਵੀਰੇ ਦਾ ਦਿਲਜੀਤ ਦੋਸਾਂਝ ਇੱਕ ਸਤਵਿੰਦਰ ਬਿੱਟੀ ਦੇ ਗੀਤ, ਦੋਵੇਂ ਗਾਣੇ ਸੁਣਦੇ ਨੇ।
ਪੂਰਾ ਪਿਆਰ ਹੀ ਤਕਰੀਬਨ ਤੇ ਆ ਤੁਹਾਡੇ ਪਿਆਰ ਦੇ ਸਦਕਾ ਹੀ ਅੱਜ ਆਏ ਦੂਰੋਂ ਨੇੜੇ ਤਕਰੀਬਨ ਸਾਰਿਆਂ ਨੂੰ ਦਿਖਾ ਰਹੇ ਆ।
ਲੋ ਜੀ, ਮਿਊਜ਼ਿਕ ਤਾਂ ਸ਼ੁਰੂ ਕੀਤੀਆਂ ਜਾਣ। ਸਾਡੀ ਸੇਵਾ ਨੂੰ ਬੇਨਤੀ ਹੈ ਜੀ, ਐ ਤਾਂ ਕੰਮ ਇੱਧਰ ਚੱਲੀ ਜਾਣਾ। ਉਹ ਪੁਰਾਣਾ ਸਟਾਈਲ ਹੁੰਦਾ ਸੀ, ਇੱਕ ਦੋ ਤਿੰਨ ਸਟਾਰਟ। ਆਓ ਜੀ, ਹਾਂਜੀ ਖੋਲ ਦਿਓ ਜੀ। ਔਰ ਸਾਡੇ ਮਨਕਨ ਜੀ ਸਾਈਕਲ ਲੱਸੀ ਤੋਂ ਪਹੁੰਚੇ ਨੇ, ਉਹਨਾਂ ਦਾ ਵੀ ਨਿੱਘਾ ਸਵਾਗਤ ਜੀ ਨੂੰ।
ਤੇ ਤਕਰੀਬਨ ਹਨਾ ਆਪਾਂ ਕਹਿ ਸਕਦੇ ਹਾਂ ਕਿ ਬਈ ਜੇ ਮਿਊਜ਼ਿਕ ਲੱਗ ਗਿਆ, ਉਹਦੇ ਕਰਕੇ ਤਕਰੀਬਨ ਆਪਾਂ ਨੂੰ ਬੰਦ ਕਰਨਾ ਪੈ ਪੈ ਸਕਦਾ ਵਾ, ਨਹੀਂ ਕੋਈ ਐਡਾ ਨਹੀਂ ਆਪਾਂ ਨੂੰ ਵੀ ਬੰਦ ਕਰੀਏ।
ਹਾਂਜੀ, ਮਿਊਜ਼ੀਕਲ ਤੁਹਾਡੇ ਨਾਲ। ਇਸ ਤੋਂ ਬਾਅਦ ਇੱਕ ਤੁਹਾਨੂੰ ਫਿਰ ਮਾਨ ਸਾਹਿਬ ਤੁਹਾਡੀ ਐਂਟਰੀ, ਫਿਰ ਕਲਾਕਾਰ ਆਪਣੀ ਆਵਾਜ਼ ਦੇ ਨਾਲ ਜੀ। ਇਹ ਸਾਜ਼ੀਆਂ ਦਾ, ਮਿਊਜ਼ੀਸ਼ੀਅਨਸ ਦਾ ਬਹੁਤ ਵੱਡਾ ਰੋਲ ਹੁੰਦਾ ਕਲਾਕਾਰ ਦੇ ਲਈ। ਆ ਤੁਹਾਨੂੰ ਹੁਣ ਪਤਾ ਲੱਗ ਜੂ ਉਹਨਾਂ ਦਾ ਕੀ ਰੋਲ ਹੁੰਦਾ, ਤੇ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਇਹਨਾਂ ਦੀ ਕਲਾ ਦੇ ਲਈ।
ਕਾਪੀ
ਹਾਂਜੀ ਆਓ ਉਸਤਾਦ ਜੀ।
ਨੇ ਸਾਨੂੰ ਬਹੁਤ ਸਹਿਯੋਗ ਦਿੱਤਾ।
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ
ਗਣੇਸ਼ ਰਸਮਿਲ ਤੇ
ਕੋਈ ਨਹੀਂ, ਕੋਈ ਨਹੀਂ।
ਗੁਰਮੁਖ ਸਿੰਘ ਅੱਜ ਪਹੁੰਚਿਆ ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਛਪਾਰ ਦੇ ਵਿੱਚ, ਜਿੱਥੇ ਕਿ
ਐਸਕੇ ਪੋਲੀਮਰਸ ਤੋਂ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਾਡੇ ਸ਼੍ਰੀ ਰਾਮ ਸ਼ਰਨ ਆਸ਼ਰਮ ਤੋਂ ਸ਼੍ਰੀ ਪ੍ਰਦੀਪ ਸੇਠੀ ਜੀ, ਧਵਨ ਹਸਪੀਟਲ ਤੋਂ ਡਾਕਟਰ ਪੁਨੀਤ ਧਵਨ ਜੀ, ਡਾਕਟਰ ਮਰੀਨਾ ਧਵਨ ਜੀ, ਅਸੀਂ ਜੀ ਆਇਆਂ ਆਖਦੇ ਹਾਂ।
ਇੱਕੀ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇਗੇ। ਤਕਰੀਬਨ ਦੇਖ ਸਕਦੇ ਹੋ ਤੁਸੀਂ ਇੱਕੀ ਲੜਕੀਆਂ ਦੇ ਵਿਆਹ ਦੇ ਵਿੱਚ ਬਹੁਤ ਵੱਡਾ ਇਕੱਠ ਤੇ ਦੂਰੋਂ ਨੇੜੇ ਤਕਰੀਬਨ ਸਾਰੇ ਆਏ ਹੋਏ ਨੇਗੇ ਆਪਣੇ ਬੰਦੇ।
ਸਾਡੇ ਈਓ ਸਾਹਿਬ ਸ਼੍ਰੀ ਵਿਕਾਸ ਉੱਪਲ ਜੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ, ਜੀ ਆਇਆਂ ਆਖਦੇ ਹਾਂ। ਕਮਲ ਸੰਧੂ ਜੀ ਆਪਣੀ ਪੂਰੀ ਟੀਮ ਦੇ ਨਾਲ ਆਏ ਨੇ।
ਤੇ ਇੱਧਰ ਜਿਹੜਾ ਇੱਕੀ ਲੜਕੀਆਂ ਦੇ ਵਿਆਹ ਤਕਰੀਬਨ ਇੱਥੇ ਕੀਤੇ ਨੇਗੇ, ਉਹ ਦੇਖ ਸਕਦੇ ਹੋ ਲਾਈਵ ਤਸਵੀਰਾਂ ਵੀਡੀਓ ਦੇ ਵਿੱਚ ਸਿੰਘ ਗੁਰਮੁਖ ਚੈਨਲ ਦੇ ਉੱਤੇ ਇੱਕੀ ਲੜਕੀਆਂ ਦੇ ਵਿਆਹ ਕੀਤੇ ਨੇ।
ਪਲੀਜ਼ ਚੇਅਰ ਲਓ। ਤੇ ਅਸੀਂ ਸਾਰੇ ਸੰਸਥਾਵਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਮਾਫੀ ਵੀ ਮੰਗਦੇ ਹਾਂ, ਥੋੜੀ ਮਿਸਮੈਨੇਜਮੈਂਟ ਕਈ ਵਾਰੀ ਰਸ਼ ਕਰਕੇ ਹੋ ਜਾਂਦੀ ਆ। ਸਮੂਹ ਬਾਲਾ ਜੀ ਸੇਵਾ ਮੰਡਲ ਦਾ ਸਾਡੇ ਦੀਪਕ ਗੋਇਲ ਜੀ ਮੋਰ ਬ੍ਰਾਂਡ ਵਾਲੇ ਜੀ ਆਇਆਂ ਆਖਦੇ ਹਾਂ। ਸਾਡੇ ਸ਼੍ਰੀ ਵਿਪਨ ਤਾਇਲ ਜੀ, ਸ਼੍ਰੀ ਤੁਸ਼ਾਰ ਜਿੰਦਲ ਜੀ, ਸ਼੍ਰੀ ਸਾਲਾਸਰ ਪੈਕਰਸ ਤੋਂ ਜੀ ਆਇਆਂ ਆਖਦੇ ਹਾਂ। ਸ਼੍ਰੀ ਰਵੀ ਸ਼ਾਹੀ ਜੀ ਕੌਂਸਲਰ ਸਾਹਿਬਾਨ ਜੀ ਆਇਆਂ ਆਖਦੇ ਹਾਂ।
ਸ਼੍ਰੀ ਅਭਿਨੰਦਨ ਅਗਰਵਾਲ ਬੱਲੂ ਜੀ, ਆਰ ਆਰ ਐਗਰੋ ਫੂਡਸ ਤੋਂ, ਅਸੀਂ ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਵਿਸ਼ਾਲ ਸਿੰਗਲਾ ਜੀ, ਬਾਂਕਾ ਮੋਬਾਈਲ ਤੋਂ ਬਾਂਕਾ ਜੀ।
ਧੰਨਵਾਦ ਤੁਹਾਡਾ।
ਜਿਹੜੇ
ਹਾਂਜੀ ਹਾਂ,
ਔਰ ਸਾਡੇ ਅੰਕਲ ਜੀ, ਸਾਡੇ ਵਿਕਾਸ ਵਿਕਾਸ ਜੀ ਦੇ ਡੈਡੀ ਜੀ, ਜੋ ਕਿ ਯੂਕੇ ਤੋਂ ਵਿਦੇਸ਼ ਤੋਂ ਉੱਥੇ ਵਿਆਹ ਕਰਕੇ ਹੀ ਆਉਂਦੇ ਨੇ।
ਵਿਕਾਸ ਪੁਰਸ਼ ਵਿੱਕੀ ਸ਼ਰਮਾ ਜੀ, ਸਾਡੇ ਨਗਰ ਕੌਂਸਲ ਅਹਿਮਦਗੜ੍ਹ ਦੇ ਪ੍ਰਧਾਨ, ਬਹੁਤ ਹੀ ਪਿਆਰੇ ਇਨਸਾਨ ਨੇ। ਸ਼ਹਿਰ ਦੇ ਵਿੱਚ ਜੋ ਤਰੱਕੀ ਹੋ ਰਹੀ ਆ, ਇਹਨਾਂ ਦੀ ਦੇਖ ਰੇਖ ਦੇ ਥੱਲੇ ਹੋ ਰਹੀ ਹੈ।
ਵੈਸੇ ਕਹਿੰਦੇ ਵੀ ਆਪਾਂ ਗਰਮੀਆਂ ਤੋਂ ਪ੍ਰਧਾਨ ਗਰਮੀਆਂ ਤੋਂ ਬਾਹਰ ਜਾਣਾ।
ਇਹਨਾਂ ਦੀਆਂ ਵੀਡੀਓ ਤੁਸੀਂ ਅਕਸਰ ਦੇਖਦੇ ਹੋ।
ਸਾਡੇ ਨੂੰ ਮਿਲਣ ਪਹੁੰਚੇ ਨੇ, ਨਿੱਘਾ ਸਵਾਗਤ, ਜੀ ਆਇਆਂ ਨੂੰ।
ਇਹ ਬੜੇ ਜ਼ੋਰ ਸ਼ੋਰ ਦੇ ਨਾਲ ਜਿਹੜਾ ਹੈਗਾ ਸਾਰੇ ਅਹਿਮਦਗੜ੍ਹ ਦੇ ਵਿਕਾਸ ਦੇ ਵਿੱਚ ਲੱਗੇ ਹੋਏ ਨੇ।
ਤੇ ਡਿਵੀਜ਼ਨ ਸਾਹਿਬਾਨਾਂ ਨਾਲ ਗੁਜ਼ਾਰਿਸ਼ ਬੈਲੈਂਸ ਕਰੀਏ।
ਜੋ ਪੁਰਾਣੇ ਕੰਮ ਵਿਕਾਸ ਦੇ ਪਏ ਸਨ, ਉਹ ਇਹਨਾਂ ਵੱਲੋਂ ਚਾਲੂ ਕਰਵਾ ਦਿੱਤੇ ਗਏ ਨੇ ਤੇ ਉਮੀਦ ਹੈ ਸ਼ਹਿਰ ਨਿਵਾਸੀਆਂ ਨੂੰ ਕਿ ਅਹਿਮਦਗੜ੍ਹ ਸ਼ਹਿਰ ਦੀ ਜਿਹੜੀ ਕਾਇਆ ਹੁਣ ਪਲਟ ਪਲਟਣ ਵਾਲੀ ਹੈ।
ਹਾਂਜੀ, ਕਰੋ ਕਰੋ। ਉਹ ਦੋ ਚਾਰ ਦਿਨ ਭਾਸ਼ਣ ਕਰਨਾ ਚਾਹੁੰਦਾ ਠੀਕ ਹੈ ਤੇ ਪੁਰਾਣੇ ਗੱਲ ਜੀ
ਬਹੁਤ ਹੀ ਪਿਆਰੇ ਇਨਸਾਨ ਨੇ, ਤੁਸੀਂ ਦੇਖ ਸਕਦੇ ਹੋ।
ਲੈ ਲਓ ਚਾਹ ਪਾਣੀ, ਆਜੋ। ਓਏ ਆਜੋ ਆਜੋ
ਇਹ ਇਹਨਾਂ ਦੀ ਸੰਸਥਾ ਸਮੇਂ ਸੇਵਾ ਸੰਮਤੀ
ਸ਼੍ਰੀ ਹਨੂੰਮੰਤ ਜੀ, ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਨੇ ਅੱਜ।
ਆਜੋ। ਅੰਕਲ ਲੈ ਲਿਆ ਤੁਸੀਂ? ਆਓ ਸੰਗ ਸਾਹਿਬ, ਆਜੋ ਆਜੋ।
ਸ਼੍ਰੀ ਜਗਦੀਸ਼ ਗੋਇਲ ਜੀ, ਸੈਕਟਰੀ ਹੈਲਥ ਡਿਪਾਰਟਮੈਂਟ ਦਰਮਿਆਨ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਉਹਨਾਂ ਦਾ ਤਾਂ ਨਾਂ ਹੀ ਵਿਕਾਸ ਹੈ। ਗਿਆਰਾਂ ਲੜਕੀਆਂ ਦੇ ਸ਼ਾਦੀ ਸਮਾਗਮ ਨੇ ਜਿਹੜੇ ਉਹ ਅੱਜ ਕਰਵਾਏ ਜਾ ਰਹੇ ਨੇ।
ਸ਼੍ਰੀ ਜਗਦੀਸ਼ ਗੋਇਲ।
ਔਰ ਸਵਾਮੀ ਗੋਬਿੰਦ ਦੱਤ ਸ਼ਾਸਤਰੀ ਜੀ ਬੜੇ ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਸੇਵਕ ਸੰਤ ਸ੍ਰੀ ਬਾਬਾ ਦਾਸ ਜੀ ਤੇ ਸੰਤ ਅਬਦੁਲ ਸ੍ਰੀ ਕੇਸ਼ਵਾਨੰਦ ਜੀ ਤੇ ਸੰਤ ਬਹਾਦਰ ਸ੍ਰੀ ਮੋਹਨ ਜੀ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਸਦਾ
ਆਓ ਆਪਾਂ ਸਾਰਾ ਦੇਖਦੇ ਹਾਂ ਤੇ ਤੁਸੀਂ ਜੁੜੇ ਰਹਿਣਾ ਇਸੇ ਤਰ੍ਹਾਂ ਵੀਡੀਓ।
ਪੂਰੀ ਆਈ।
ਪੱਤੇ ਦੀ ਵੀ ਬਣ ਜਾਣੀ ਆ, ਇਹਦੀ ਵੀ ਬਣਾ ਲਓ।
ਕੀਤੇ ਹੋਏ ਨੇ ਨਾਸ਼ਤੇ ਦੇ, ਚਾਹ ਪਕੌੜੇ ਦੇ, ਹਰ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਉਹ ਇੱਥੇ ਕੀਤੇ ਗਏ ਨੇ।
ਭਤੀਜੀ ਪਰੀ ਉਹ ਵੀ ਆਈ ਅੱਜ ਤਾਂ ਬਾਈ। ਤੋ ਇੱਕ ਜ਼ਰੂਰੀ ਅਨਾਉਂਸਮੈਂਟ ਹੈ ਜੀ, ਪਾਰਕਿੰਗ ਦੇ ਵਿੱਚ ਜਿਹੜੇ ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ, ਜਹਾਜ਼, ਹੈਲੀਕਾਪਟਰ, ਟ੍ਰੇਨਾਂ ਆਈਆਂ ਨੇ, ਕਿਰਪਾ ਕਰਕੇ ਇਹਨਾਂ ਨੂੰ ਪਾਰਕਿੰਗ 'ਚ ਸਹੀ ਕਰ ਲਓ, ਕਿਉਂਕਿ ਇੱਕ ਗੱਡੀ ਹੈ ਜੀ, ਮੇਰੇ ਕੋਲੇ ਤਿੰਨ ਵਾਰ ਮੈਸੇਜ ਆ ਗਿਆ, ਜਿਸ ਕਰਕੇ ਪ੍ਰੋਬਲਮ ਆ ਰਹੀ ਹੈ। ਟਾਟਾ ਕੰਪਨੀ ਦੀ ਗੱਡੀ ਹੈ ਜੀ, P B ਸੰਤਾਲੀ ਸੰਤਾਲੀ C ਤੇਈ ਤੇਈ ਦੋ ਤਿੰਨ ਦੋ ਤਿੰਨ। ਲੋ ਜੀ, ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਨੰਨੇ ਮੁੰਨੇ ਬੱਚੇ ਤੇਰੀ ਮੁੱਠੀ ਮੇਂ ਕਿਆ ਹੈ, इसको पढ़ो और भी सारे नीचे आ जाओ। और मैं बहुत ही खूबसूरत प्यारा ਟੈਂਟ ਐਚ ਵਨ ਟੈਂਟ, ਜਿਨ੍ਹਾਂ ਨੇ ਬਹੁਤ ਖੂਬਸੂਰਤ ਪੰਡਾਲ ਸਜਾਇਆ ਹੋਇਆ, ਐਚ ਵਨ ਟੈਂਟ, ਜ਼ੋਰਦਾਰ ਤਾੜੀਆਂ ਨਾਲ ਲਈ। ਜਿਹੜੇ ਮਾਇਆ ਕੱਟ ਲੈਂਦੇ ਨੇ, ਸਹਿਯੋਗ ਵੱਧ ਦਿੰਦੇ ਨੇ ਸਾਨੂੰ।
ਸੋ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣੇ ਕੋਈ ਵੀ ਤੁਹਾਡੇ ਜੋ ਸਰਵਿਸ ਕਰ ਰਹੇ ਨੇ, ਉਹਨਾਂ ਨੂੰ ਭੇਜੋ ਕਿ ਸਟੇਜ ਦੇ ਉੱਪਰੋਂ ਇੱਕ ਸੋਫਾ ਚੱਕ ਕੇ ਨੀਚੇ ਰੱਖਣਾ ਜੀ।
ਅਸੀਂ ਧੰਨਵਾਦ ਕਰਦੇ ਹਾਂ ਪੱਤਰਕਾਰ ਭਾਈਚਾਰੇ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ। ਸਾਡਾ ਵੀਰ ਨਿਊ ਮਾਲਵਾ ਪ੍ਰਾਈਮ ਤੋਂ ਗਗਨਵੀਰ ਗਗਨਦੀਪ ਦਰਪਨ ਜੀ, ਦਿਨੇਸ਼ ਗੁਪਤਾ ਜੀ, ਅਹਿਮਦਗੜ੍ਹ ਲਾਈਵ ਨਿਊਜ਼ ਤੋਂ ਸਾਡੇ ਵੀਰ ਸ਼੍ਰੀ ਕਮਲ ਅਰੋੜਾ ਜੀ। ਅਸੀਂ ਸਮੂਹ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ। ਸਾਡੇ ਸੋਢੀ ਸਾਹਿਬ ਦਾ, ਸਾਡਾ ਵੀਰ ਨਿੰਦੀ ਭਾਸਕਰ ਜੀ ਅਹਿਮਦਗੜ੍ਹ ਸਪੋਰਟਸ ਕਲੱਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਬੁੱਗੀ
ਸਾਡੇ ਦਰਮਿਆਨ ਡੀਐਸਪੀ ਸਰਦਾਰ ਰਣਜੀਤ Singh ji ਬੈਂਸ, ਉਹਨਾਂ ਦੇ ਨਾਲ ਐਸਐਚਓ ਸਾਹਿਬ ਸਰਦਾਰ ਸੁਖਵਿੰਦਰ Singh ji, ਇੰਟੈਲੀਜੈਂਸੀ ਤੋਂ ਸਰਦਾਰ ਕੁਲਵੰਤ Singh ji ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ ਨੇ। ਜੀ ਆਇਆਂ ਆਖਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ।
ਜੀ ਆਇਆਂ ਸਰ। ਤੇ ਮੈਂ ਹੁਣ ਗੁਜ਼ਾਰਿਸ਼ ਕਰੂੰਗਾ, ਬਹੁਤ ਹੀ ਤੁਸੀਂ ਖੂਬਸੂਰਤ ਐਂਟਰੀ ਦੇਖੀਆਂ ਨੇ ਲੜਕੇ ਲੜਕੀਆਂ ਦੀਆਂ ਜਿੰਨੀਆਂ ਵੀ ਹੋਈਆਂ ਨੇ, ਉਹ ਵਾਈ ਕੇ ਇਵੈਂਟਸ ਨੀਅਰ ਗਾਂਧੀ ਸਕੂਲ, ਉਹਨਾਂ ਦੇ ਉਹਨਾਂ ਨੂੰ ਦੀਵਾਂਸ਼ੂ ਗਰਗ ਜੀ, ਉਹਨਾਂ ਲਈ ਵੀ ਜ਼ੋਰਦਾਰ ਤਾੜੀਆਂ ਜੀ। ਵਾਈ ਕੇ ਇਵੈਂਟਸ ਮੰਡੀ ਅਹਿਮਦਗੜ੍ਹ, ਬਹੁਤ ਹੀ ਖੂਬਸੂਰਤ ਉਹਨਾਂ ਨੇ ਵਾਕਈ ਬਾਕਮਾਲ ਕੰਮ ਕੀਤਾ ਜੀ, ਬਹੁਤ ਪਿਆਰਾ। ਵੈਸੇ ਉਹ ਵਾਈ ਕੇ ਸਾਊਂਡ ਤੋਂ ਬੜੇ ਫੇਮਸ ਨੇ, ਉਹ ਇਵੈਂਟਸ ਕੰਪਨੀ ਦੇ ਤੌਰ ਤੇ ਕੰਮ ਕਰਦੇ ਨੇ।
ਇਸ ਟਾਈਮ ਲਾਈਵ ਵੀ ਚੱਲ ਰਿਹਾ।
ਬਹੁਤ ਤੁਸੀਂ ਦੇਖ ਰਹੇ ਹੋ ਲਾਈਟਾਂ, ਸਾਊਂਡ, ਚਕਾ ਚੌਂਕ ਜੋ ਵੀ ਹੈ, ਉਹ ਦੀਵਾਂਸ਼ੂ ਗਰਗ ਵਾਈ ਕੇ ਇਵੈਂਟਸ ਮੰਡੀ ਅਹਿਮਦਗੜ੍ਹ ਤੋਂ ਬਹੁਤ ਹੀ ਤੇ ਸਾਡੇ ਧੀ ਨੇ ਕੀਤਾ। ਤੇ ਹੁਣ ਸਾਡਾ ਮਾਤਾ ਜੀ ਪਹੁੰਚਿਆ ਵਿਸ਼ੇਸ਼ ਤੌਰ ਤੇ ਮਿੱਠੂ ਜੀ, ਉਹਨਾਂ ਦਾ ਵੀ ਨਿੱਘਾ ਸਵਾਗਤ, ਜੀ ਆਇਆਂ ਨੂੰ। ਤੇ
ਦੀਪਾਂਸ਼ੂ ਜੀ ਇਸ ਟਾਈਮ ਲਾਈਵ ਵੀ ਚਲਾਉਂਦੇ ਨੇ ਜੀ।
ਲਾਈਵ ਵੀ ਕਰਾਉਣਾ ਜੀ, ਕਿਉਂਕਿ ਤੁਸੀਂ ਵੀ ਸ਼ਾਇਰ ਨਾਮ ਲਈ ਕਹਿ ਸਕਦੇ ਹੋ ਵੀ ਬਹੁਤ ਸ਼ੇਅਰ ਲਿਖਣ ਵਾਲੇ।
ਉਹ ਹਜੇ ਲਿਖ ਰਹੇ ਆ ਜੀ, ਥੋੜਾ ਜਿਹਾ
ਇਹ ਜੀ ਤੁਸੀਂ ਤਿੰਨ ਵਿਆਹ ਕੱਢਦੇ, ਉਹ ਸ਼ੇਅਰ ਨਹੀਂ ਪੂਰਾ ਹੋ ਰਿਹਾ। ਘੱਟੋ ਘੱਟ ਉਹਦੇ ਸੱਤ ਸੌ ਪਚਾਨਵੇਂ ਪੇਜ ਲਿਖ ਚੁੱਕੇ ਨੇ ਸ਼ੇਅਰ ਦੇ। ਉਹ ਪਤਾ ਨਹੀਂ ਕਿੱਧਰ ਮੁੱਕਣਾ ਤੇ ਕਿਦੋਂ ਉਹ ਸੁਣਾਇਆ ਜਾਊਗਾ। ਉਹਦੇ ਲਈ ਵਿਆਹਾਂ ਤੋਂ ਬਾਅਦ ਸਾਨੂੰ ਸੱਤ ਦਿਨ ਦਾ ਪ੍ਰੋਗਰਾਮ ਰੱਖਣਾ ਪੈਣਾ ਉਹ ਸ਼ੇਅਰ ਪੂਰਾ ਕਰਨ ਦੇ ਲਈ। ਠੀਕ ਹੈ ਸਾਹਿਲ ਜੀ?
ਬਿਲਕੁਲ ਜੀ, ਬਿਲਕੁਲ।
ਹੁਣ ਸਾਡੇ ਸੰਜੇ ਜੀ ਪ੍ਰੈਸ ਵਾਲੇ, ਉਹਨਾਂ ਨੇ ਵੀ ਦੋ ਗੀਤ ਸੁਣਾਉਣੇ ਨੇ। ਕਿਰਪਾ ਕਰਕੇ ਮੰਚ ਦੀ ਕਾਫੀ ਟਾਈਮ ਤੋਂ ਮੈਨੂੰ ਕਹਿ ਰਹੇ ਨੇ।
ਅਸੀਂ ਬੁੱਗੀ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਮ ਟ੍ਰੇਨਰ ਦਾ, ਜੋ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਡੇ ਅੰਕਲ ਜੀ ਸ਼੍ਰੀ ਰਾਮ ਸ਼ਾਹ ਜੀ ਭਾਰਤੀ ਯੁਵਕ ਸੰਸਥਾਨ ਤੋਂ ਸਾਡੇ ਦਰਮਿਆਨ ਪਹੁੰਚੇ ਨੇ। ਜੀ ਆਇਆਂ ਆਖਦੇ ਹਾਂ। ਜਿੰਮੀ ਭੱਟ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਤੋਂ ਸਮਾਂ ਕੱਢ ਕੇ ਪਹੁੰਚੇ ਨੇ। ਅਸੀਂ ਨਿੱਘਾ ਸਵਾਗਤ ਕਰਦੇ ਹਾਂ ਜਿੰਮੀ ਭੱਟ ਜੀ।
ਬਹੁਤ ਜਿੰਨੀ ਢੰਡ ਜੀ ਕਿੱਥੇ ਨੇ ਸਾਡੇ ਖਾਨ ਸਾਹਿਬ? ਆ ਗਏ ਜੀ। ਹੁਣ ਮੇਰਾ ਕੰਮ ਕਰਾ ਦੇ, ਨਹੀਂ ਮੈਂ ਇੱਥੇ ਹੀ ਕਹਿ ਦੇਣਾ। ਸਾਡੇ ਜਿਮੀ ਢੰਡ ਜੀ ਵੀ ਪਹੁੰਚੇ ਨੇ, ਮੇਰੇ ਵੱਡੇ ਵੀਰ, ਇਹਨਾਂ ਦਾ ਵੀ ਨਿੱਘਾ ਸਵਾਗਤ। ਮੋਹਿਤ ਢੰਡ ਜੀ, ਰੋਹਿਤ ਢੰਡ ਜੀ, ਢੰਡ ਬ੍ਰਦਰ, ਉਹਨਾਂ ਦਾ ਬਹੁਤ ਸਹਿਯੋਗ ਹੈ। ਚਾਰ ਪੰਜ ਦਿਨ ਪਹਿਲਾਂ ਇੰਗਲੈਂਡ ਤੋਂ ਸਪੈਸ਼ਲ ਔਰ ਮੀਡੀਆ ਤੋਂ ਸਾਡੇ ਵੀਰ ਵਿਸ਼ੇਸ਼ ਤੌਰ ਤੇ ਜੀਤ ਗਰੁੱਪ, ਪਬਲਿਕ ਵੌਇਸ ਤੋਂ, ਪੰਜਾਬ ਕੇਸਰੀ ਤੋਂ ਸਾਰਾ ਗਰੁੱਪ ਪਹੁੰਚਿਆ। ਨਿੱਘਾ ਸਵਾਗਤ, ਜੀ ਆਇਆਂ ਨੂੰ। ਬੜੇ ਨਿਧੜਕ ਤੇ ਜੁਝਾਰੂ ਪੱਤਰਕਾਰ ਨੇ ਮੇਰੇ ਵੀਰ, ਨਿੱਘਾ ਸਵਾਗਤ, ਜੀ ਆਇਆਂ ਨੂੰ। ਤੇ ਸਾਡੇ ਮਿੱਤਲ ਮੰਡੀ ਵਾਲਾ, ਬਹੁਤ ਵੱਡੀ ਕਲਮ, ਕਈ ਗੀਤ ਇਹਨਾਂ ਨੇ ਲਿਖੇ, ਤੁਸੀਂ ਸੁਣੇ ਨੇ ਡੀਜੇ ਤੇ ਬੜੇ ਬੜੇ ਕਲਾਕਾਰਾਂ ਦੇ ਨਾਲ। ਫਿਰੋਜ਼ ਖਾਨ ਜੀ ਨੇ ਲੇਟੈਸਟ ਇਹਨਾਂ ਦੇ ਗੀਤ ਗਾਏ ਨੇ, ਉਹ ਵੀ ਸਾਡੇ ਰੂਹ ਨੇ। ਤੇ ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਕਿ ਅਹ, ਜੇਕਰ ਮਿਊਜ਼ੀਸ਼ੀਅਨ ਸਾਹਿਬਾਨਾਂ ਦਾ ਬੈਲੈਂਸ ਸਟਾਰਟ ਹੋ ਜਾਵੇ।
ਕੀਬੋਰਡ ਔਨ ਕਰ ਦਿਓ ਜੀ।
New Malwa prime.
Happy studio.
Gagandeep Darpan.
Happy studio.
Shri Ganesh Gupta ji.
ਬਹੁਤ ਹੀ ਵਧੀਆ ਫੋਟੋਗ੍ਰਾਫੀ। ਮੈਨੂੰ ਕਹਿੰਦਾ ਵੀ ਹੈਪੀ ਬਾਬਾ ਜੀ ਨੂੰ ਸ਼ਿਕਾਇਤ ਲਾ ਦੀ ਜੇ ਤੇਰੀ ਘੱਟੋ ਘੱਟ ਪੰਦਰਾਂ ਤੋਂ ਵੀਹ ਫੋਟੋ ਦੀ ਵੱਡੀ।
ਸਿੰਗਲਾ ਜੀ ਮਲੌਦ ਵਾਲੇ, ਸ਼੍ਰੀ ਚੱਠੂ ਜੈਨ ਜੀ, ਸ਼੍ਰੀ ਹਿਮੰਤ ਜੈਨ ਜੀ, ਅਨਿਲ ਮਿੱਤਲ ਜੀ, ਰਜਿੰਦਰ ਗੋਇਲ ਜੀ, ਸਾਰਿਆਂ ਨੂੰ ਜੀ ਆਇਆਂ ਆਖਦਿਆਂ ਨੂੰ ਸਾਡੇ ਨਿੱਘੇ ਸੱਦੇ ਤੇ ਹਾਜ਼ਰੀ ਲਗਵਾ ਕੇ ਗਏ ਨੇ। ਕਿਰਪਾ ਕਰਕੇ ਬੇਨਤੀ ਹੈ ਵੀ ਕਿਸੇ ਨੇ ਜਾਣਾ ਨਹੀਂ, ਪ੍ਰੋਗਰਾਮ ਦੀ ਸ਼ੁਰੂਆਤ ਹੋਣ ਲੱਗੀ ਹੈ।
ਹੈਪੀ ਬਾਬਾ ਜੀ ਬਾਬਾ ਜੀ ਉੱਪਰ ਆਓ ਜੀ। ਪਤਨੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜੋ ਕਿ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਸਾਡੇ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਆਏ ਸੀ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ। ਜ਼ੋਰਦਾਰ ਤਾੜੀ ਇੱਕ ਵਾਰ ਉਹਨਾਂ ਦੇ ਇੱਥੇ ਆਪਣੇ ਸਮੇਂ ਤੋਂ ਸਮਾਂ ਦੇਣ ਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਸ਼ੁਕਰੀਆ।
ਅਸੀਂ ਇਲਾਕੇ ਦੀਆਂ ਸਮੂਹ ਜਥੇਬੰਦੀਆਂ ਤੋਂ ਥੋੜੀ ਜਿਹੀ ਮਿਸਮੈਨੇਜਮੈਂਟ ਲਈ ਸ਼ਮਾ ਵੀ ਮੰਗਦੇ ਹਾਂ ਤੇ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਗ੍ਰਹਿਣ ਕਰਨ ਸਟੇਜ ਦੇ ਖੱਬੇ ਪਾਸੇ, ਤਾਂ ਜੋ ਅਸੀਂ ਅਗਲਾ ਪ੍ਰੋਗਰਾਮ ਸ਼ੁਰੂ ਕਰ ਸਕੀਏ।
ਸੋਨੂ ਜੀ, ਮਿੱਤਲ ਸਾਹਿਬ ਜਾਣਾ ਨਹੀਂ ਹਲੇ, ਹਲੇ ਦਸ ਮਿੰਟ ਹੋਰ ਦੇ ਦਿਓ ਸਾਨੂੰ, ਬੇਨਤੀ ਆ। ਸੋਨੂ ਜੀ, ਤੁਸੀਂ ਚਲੇ ਗਏ ਨਾ, ਸਾਡਾ ਆਸ਼ੀਰਵਾਦ ਚਲਾ ਗਿਆ, ਸਾਨੂੰ ਐ ਲੱਗਣਾ। ਮਿੱਤਲ ਸਾਹਿਬ ਕਿੱਥੇ ਨੇ? ਨੰਦ ਮਿੱਤਲ ਜੀ। ਮਿੱਤਲ ਸਾਹਿਬ ਜਾਣਾ ਨਹੀਂ ਹਾਲੇ, ਸਾਨੂੰ ਐ ਲੱਗੂ ਆਸ਼ੀਰਵਾਦ ਦਿੱਤੇ ਬਿਨਾਂ ਚਲੇ ਗਏ ਅੱਜ।